ਬੇਰੀਆਂ ਦੇ ਝੁੰਡ ਵਿੱਚ ਜਗ੍ਹਾ ਤੱਕੀਆ, ਭਾਈ ਗੁਰਦਾਸ ਜੀ ਨੇ ਆ ਕੇ ਦੱਸਿਆ, ਭਾਈ ਗੁਰਦਾਸ ਜੀ ਨੇ ਆ ਕੇ ਦੱਸਿਆ।
ਜਾ ਕੇ ਹੈ ਉੱਥੇ ਕਰ ਦਿਓ ਸਫਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ।
ਓ ਬੇਰੀਆਂ ਦੇ ਝੁੰਡ ਵਿੱਚ ਜਗ੍ਹਾ ਤੱਕੀਆ, ਭਾਈ ਗੁਰਦਾਸ ਜੀ ਨੇ ਆ ਕੇ ਦੱਸਿਆ, ਭਾਈ ਗੁਰਦਾਸ ਜੀ ਨੇ ਆ ਕੇ ਦੱਸਿਆ।
ਜਾ ਕੇ ਹੈ ਉੱਥੇ ਕਰ ਦਿਓ ਸਫਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ।
ਓ ਸੋਹਣਾ ਜਿਹਾ ਇੱਕ ਉੱਥੇ ਤੰਬੂ ਲਾਇਆ ਏ, ਪਹਿਰੇਦਾਰ ਇੱਕ ਸਿੱਖ ਨੂੰ ਖੜਾਇਆ ਏ। ਸੋਹਣਾ ਜਿਹਾ ਉੱਥੇ, ਸੋਹਣਾ ਜਿਹਾ ਉੱਥੇ ਇੱਕ ਤੰਬੂ ਲਾਇਆ ਏ, ਪਹਿਰੇਦਾਰ ਇੱਕ ਸਿੱਖ ਨੂੰ ਖੜਾਇਆ ਏ, ਪਹਿਰੇਦਾਰ ਇੱਕ ਸਿੱਖ ਨੂੰ ਖੜਾਇਆ ਏ।
ਚਾਰੇ ਪਾਸੇ ਬਾਣੀ ਕਰੇ ਰੁਸ਼ਨਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ।
ਓ ਇੱਕ ਓੰਕਾਰ ਤੋਂ ਆਰੰਭ ਹੋ ਗਿਆ, ਪੜ੍ਹ ਸੁਣ ਹਰ ਕੋਈ ਆਨੰਦ ਹੋ ਗਿਆ। ਇੱਕ ਓੰਕਾਰ ਤੋਂ, ਇੱਕ ਓੰਕਾਰ ਤੋਂ ਆਰੰਭ ਹੋ ਗਿਆ, ਪੜ੍ਹ ਸੁਣ ਹਰ ਕੋਈ ਆਨੰਦ ਹੋ ਗਿਆ, ਪੜ੍ਹ ਸੁਣ ਹਰ ਕੋਈ ਆਨੰਦ ਹੋ ਗਿਆ।
ਲੜੀਆਂ ਪਰੋਈਆਂ ਬਾਣੀ ਧੁਰੋਂ ਆਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ।
ਓ ਸ੍ਰੀ ਰਾਗ ਰਾਗ ਪਹਿਲਾਂ ਗੁਰਾਂ ਲਿਖਿਆ, ਵਾਰੀ ਵਾਰੀ ਫੇਰ ਰਾਗਾਂ ਤਾਈਂ ਲਿਖਿਆ, ਵਾਰੀ ਵਾਰੀ ਫੇਰ ਰਾਗਾਂ ਤਾਈਂ ਲਿਖਿਆ।
ਪੰਜਵੇਂ ਗੁਰਾਂ ਦੀ ਸੁਣ ਲਓ ਕਮਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ।
ਓ ਰਾਮਾਨੰਦ ਕੀਤੇ, ਰਾਮਾਨੰਦ ਕੀਤੇ ਆਣ ਕੇ ਉਤਾਰੇ ਨੇ, ਬੇਣੀ ਅਤੇ ਸੂਰਦਾਸ ਆਏ ਪਿਆਰੇ ਨੇ, ਬੇਣੀ ਅਤੇ ਸੂਰਦਾਸ ਆਏ ਪਿਆਰੇ ਨੇ।
ਓ ਰਵਿਦਾਸ ਆ ਗਿਆ ਸੀ ਕਰ ਤਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ।
ਓ ਪਰਮਾਨੰਦ ਭੀਖਨ ਰੌਣਕਾਂ ਲਗਾਈਆਂ ਨੇ, arshi Sajjan ਸ਼ੌਂਕੀ ਰਲ ਗਾਈਆਂ ਨੇ। ਪਰਮਾਨੰਦ ਭੀਖਨ, ਪਰਮਾਨੰਦ ਭੀਖਨ ਰੌਣਕਾਂ ਲਗਾਈਆਂ ਨੇ, arshi Waraich ਸ਼ੌਂਕੀ ਰਲ ਗਾਈਆਂ ਨੇ, arshi Sajjan ਸ਼ੌਂਕੀ ਰਲ ਗਾਈਆਂ ਨੇ।
ਸੀਸ ਝੁਕੇ ਬਾਬਾ ਬੁੱਢਾ ਸਾਹਿਬ ਦੀ ਕਮਾਈ ਨੂੰ,
ਕਰਤਾ ਆਰੰਭ ਬੀੜ ਦੀ ਲਿਖਾਈ ਨੂੰ, ਕਰਤਾ ਆਰੰਭ ਬੀੜ ਦੀ ਲਿਖਾਈ ਨੂੰ।
ਸਤਿਗੁਰੂ ਜੀ ਤਰਤੀਬ ਦੇ ਕੇ ਰਾਗਾਂ ਦੇ ਵਿੱਚ ਭਾਈ ਗੁਰਦਾਸ ਜੀ ਤੋਂ ਬਾਣੀ ਲਿਖਵਾ ਰਹੇ ਨੇ। ਬੜੇ ਪਿਆਰ ਦੇ ਨਾਲ ਭਾਈ ਗੁਰਦਾਸ ਜੀ ਬਾਣੀ ਲਿਖ ਰਹੇ ਨੇ ਤੇ ਸੱਚੇ ਪਾਤਸ਼ਾਹ ਜੀ ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰੂ ਸਾਹਿਬਾਨਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਬੜੇ ਪਿਆਰ ਦੇ ਨਾਲ ਦਰਜ ਕਰਵਾ ਦਿੱਤੀ ਹੈ।